ਆਇਆ ਜਦੋਂ ਸਾਈਡ ਤੇ ਮੜ ਜਾ, ਪੂਰਨ ਭਗਤ ਆਇਆ ਜਦੋਂ, ਰਾਣੀ ਲੂਣਾ ਕਹਿੰਦੀ ਵੀ ਭਾਈ ਐ ਨਹੀਂ ਚੱਲਣਾ ਕੰਮ, ਵੀ ਗੱਲਿਆਂ ਨਾਲ ਤਾਂ ਗੱਲ ਬਣਦੀ ਨਹੀਂ ਫਿਰ, ਭਾਈ ਚੱਕ ਲਈ। ਭੈਣ ਦਾ ਇਸ ਤਾਂ ਪੂਰਨ ਭਗਤ ਤੇਰੇ ਭੱਖੇ ਫਿਰਦੇ ਨੇ ਭਾਈ। ਜਦੋਂ ਆਈ ਆ ਲੂਣਾ, ਲੂਣਾ ਕਹਿੰਦੀ ਵੀ ਬਾਬਾ ਜੀ ਉਰੇ ਕੀ ਕਰਦੇ ਫਿਰਦੇ ਹੋ? ਮਹਾ ਭਾਈ ਕੁਛ ਨਹੀਂ, ਇਹ ਤਾਂ ਜਿਹੜਾ ਮੁੰਡਾ ਗਜੀ ਐਡਾਂ ਹੀ ਬਾਲੀਆਂ ਹੋ ਜਾਂਦੀਆਂ ਨੇ ਮੇਰੇ ਕੋਲੇ, ਮੈਂ ਵੀ ਕੀ ਕਰਾਂ ਕੱਲਾ ਬੰਦਾ।
ਦੇਖ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿਤਾ ਸੀਗਾ।
ਕੋਈ ਨਾ ਜੀ, ਮੈਂ ਅੱਜ ਬੋਲ ਦੂੰ ਤੁਹਾਡੀ ਮੋਟਰਸਾਈਕਲ ਵਾਲੀ ਹੈ ਨਾ।
ਹਾਂ, ਮੋਟਰਸਾਈਕਲ ਵਾਲੀ ਬੋਲਦੀ ਪਈ ਮੈਂ।
ਹੋਰ ਕੀ ਕਰਾਂ ਜੀ, ਮੇਰਾ ਤਾਂ ਗਲ ਸੁੱਕ ਜਾਣਾ, ਮੈਂ ਤਾਂ ਕੋਕਾ ਕੋਲਾ ਪੀ ਪੀ ਬੋਲਦਾ ਜੀ, ਮਾਊਂਟਨ ਡਿਊ ਪੀ ਪੀ।
ਹਾਂ, ਜਿਵੇਂ ਮਰਜ਼ੀ ਬੋਲਦੀ, ਪਰ ਆਪਣੇ ਵਾਲਾ ਕੰਮ ਜ਼ਰੂਰ ਕਰਦੀ।
ਕੋਈ ਨਾ।
ਤਾਂ ਪੇਮੈਂਟ ਵੀ ਹੋ ਗਈ ਪਹਿਲਾਂ।
ਹਾਂ, ਅੱਜ ਬੋਲ ਦਾਂਗੇ ਜੀ, ਕੋਈ ਨਾ, ਕਿਉਂਕਿ ਕੱਲ ਬਹੁਤ ਐਡਾਂ ਸੀ ਜੀ ਮੇਰੇ ਕੋਲੇ।
ਠੀਕ ਹੈ, ਚੱਲ ਠੀਕ ਹੈ ਭੀਮੇ।
ਚੰਗਾ ਜੀ, ਓਕੇ।
ਠੀਕ ਹੈ ਬਈ।
ਚੰਗਾ ਜੀ। ਸਾਲਾ ਬਾਣੀਆਂ ਚਾਰ ਯਾਰ, ਪਹਿਲਾਂ ਆ ਬੋਲ ਦਈਏ ਪ੍ਰੋਗਰਾਮ। ਹੈਲੋ ਹੈਲੋ, ਹਾਂਜੀ ਭਾਈ, ਗੁਰੂ ਡੀਜੇ ਸਿਸਟਮ ਗੁੱਜਰਾਂ ਵਧੀਆ ਪ੍ਰੋਗਰਾਮ ਲਾਉਂਦਾ ਭਾਈ ਮੁੰਡਾ, ਵਧੀਆ ਡੀਜੇ ਨੇ ਭਾਈ ਮੁੰਡੇ ਲਵੇ, ਹਿੱਪ ਹੌਪ ਗਾਣਿਆਂ ਦੇ ਵੀ ਮੁੰਡਾ ਕਰਦਾ ਕੰਮ, ਧਮਕ ਵਾਲੇ ਡੀਜੇ ਨੇ ਭਾਈ, ਆਰਕੈਸਟਰਾ ਦਾ ਖਾਸ ਪ੍ਰਬੰਧ ਆ, ਤੀਆਂ ਦਾ ਪ੍ਰੋਗਰਾਮ ਵੀ ਲਾਉਂਦਾ ਭਾਈ, ਆਰਕੈਸਟਰਾ ਵੀ ਸਾਰਾ ਕੰਮ ਕਰਦਾ ਭਾਈ ਮੁੰਡਾ। ਇੱਕ ਮੌਕਾ ਦਿਓ, ਸੁਨਹਿਰੀ ਮੌਕਾ, ਗੁਰੂ ਗੁੱਜਰਾਂ ਡੀਜੇ ਸਿਸਟਮ ਹਿੱਪ ਹੌਪ ਆਵਾਂ ਉਹ ਲਾ ਦੇ। ਹੋ ਕਿਤੇ ਤਾਂ ਗਲਤ ਤੂੰ ਵੀ ਹੋਵੇਂਗਾ, ਇੱਕ ਹੱਥ ਨਾਲ ਵੱਜਦੀਆਂ ਨੀ ਤਾੜੀਆਂ, ਭੇਤ ਦਿੱਤੇ ਹੁੰਦੇ ਆ ਜਿਨ੍ਹਾਂ ਨੂੰ ਉਹੀ ਕਰਦੇ ਅਖੀਰ ਗੱਲਾਂ ਮਾੜੀਆਂ। ਹੋ ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ, ਜਿਹਦੇ ਵਿੱਚ ਏ ਸਵਾਰ ਸਾਰੀ ਦੁਨੀਆ। ਚੱਲ ਇੰਨਾ ਕੀ ਬਹੁਤਾ ਤਾਂ। ਹੋ ਕੋਕੇ ਕਾਤਲ ਨੇ ਪੱਟ ਸੁੱਟੇ ਗੱਭਰੂ ਕਬਾਰੇ, ਹੋ ਸਾਨੂੰ ਪੁੱਟ ਤਾਂ ਮੰਨੀ ਹੈ ਭੋਏ ਪੱਟੀ ਫਿਰਦੀਆਂ ਜੱਕੇ ਸਾਰੇ।
ਓ ਚਾਚਾ, ਓ ਚੱਜ ਦਾ ਗਾਣਾ ਦਾ ਗਾਲਾਂ ਕਰਤੀ ਆ ਭੈਣ ਵਾਲਾ, ਗਾਲਾਂ ਕਰਤੀ ਆ ਭੈਣ ਵਾਲਾ, ਆ ਭੈਣ ਵਾਲਾ ਗਾਲਾਂ ਗਾਲਿਆ ਕਰ ਕੋਈ, ਤੂੰ ਲੌਸਮੈਂਟ ਕਰਦਾ ਦੂਰ ਜਾਂਦੀ ਆ ਆਵਾਜ਼।
ਹੋ
ਹੋ ਧੀਆਂ ਭੈਣ ਵਾਲਾ ਗਾਣਾ ਗਾਲਿਆ ਕਰ ਮਾ, ਤੂੰ ਲੌਸਮੈਂਟ ਕਰਦਾ ਬਾਤ ਦੂਰ ਜਾਂਦੀ ਆ ਚਾਚਾ।
ਕਿਵੇਂ? ਉਹ ਮੈਂ ਜਾਣਦਾ ਤੈਨੂੰ, ਧੀਆਂ ਭੈਣਾਂ ਵਾਲੇ ਨੂੰ ਕਿੰਨੀ ਕੁ ਇੱਜ਼ਤ ਕਰਦਾ ਤੂੰ ਨਾ। ਬਾਬੇ ਨਾਨਕ ਦਾ ਜਹਾਜ਼ ਤਾਂ ਤੁਹਾਡੇ ਸਿਰੋਂ ਤੋਂ ਦੀ ਲੰਘ ਜਾਂਦਾ ਆ, ਤੈਨੂੰ ਸੁਣ ਗਿਆ ਜਿਹੜਾ ਕੋਕਾ ਕਾਤਲ ਗਾਇਆ ਮੈਂ।
ਓ ਐ ਨਹੀਂ ਕਹਿੰਦਾ ਮੈਂ ਚਾਚਾ, ਗਾਣਾ ਇਹ ਵੀ ਵਧੀਆ ਮੜਾ ਦੇ ਕੇ ਪੰਡ ਪੁੰਡ ਜੇ ਚ ਨਾ ਲਾਇਆ ਕਰ, ਬਾਹਰੇ ਅੰਦਰ ਲਾ ਲਿਆ ਕਰ, ਐਂ ਕਹਿੰਦਾ ਮੈਂ ਤਾਂ।
ਉਹ ਕਾਂ ਨੂੰ ਤੁਹਾਡੀ ਸੋਚ ਹੀ ਗੰਦੀ ਆ ਭਾਈ, ਚੰਗੀ ਚੀਜ਼ ਤਾਂ ਤੁਹਾਨੂੰ ਸੁਣਦੀ ਨਹੀਂ ਆ, ਮਾੜੀਆਂ ਤੁਹਾਨੂੰ ਦੂਰ ਤੋਂ ਸੁਣਦੀਆਂ ਨੇ।
ਚੱਲ ਤੂੰ ਬਾਜਾ ਲੌਸਮੈਂਟ ਕਰ, ਅੱਜ ਬੱਸ ਨਹੀਂ ਆਈ ਨਾਲੇ।
ਹੈਂ?
ਤੈਨੂੰ ਤਾਂ ਪਤਾ ਉਹ ਬੱਸ ਨਹੀਂ ਆਈ ਅੱਜ।
ਆਜੂ ਬਸ ਤਾਂ। ਨਾਲੇ ਤੂੰ ਕੱਲ ਕਿੱਥੇ ਫਿਰਦਾ ਸੀ ਸੁਨਾਮ, ਉਹ ਕਿਹਦੇ ਨਾਲ ਫਿਰਦਾ ਸੀ?
ਤੈਨੂੰ ਪਤਾ ਹੈਗਾ ਚਾਚਾ, ਇੱਕੋ ਹੀ ਆਪਣੀ ਜਿਹੜਾ ਦਿਲ ਤੋਂ ਕਰਦੀ ਐ।
ਕਰਦੀ ਆ ਦਿਲ ਤੋਂ, ਨਾਲੇ ਧਿਆਨ ਨਾਲ ਰਿਹਾ ਕਰ, ਮੈਂ ਜਾਣਦਾ ਉਹਨਾਂ ਨੂੰ।
ਜਾਣਾ ਚਾਚਾ?
ਹਾਂ।
ਸੱਚੀ?
ਬੰਦੇ ਵਧੀਆ ਨੇ ਉਹ।
ਵਧੀਆ ਨੇ?
ਹਾਂ।
ਅੱਛਾ, ਆਪਣੇ ਨਾਲ ਬਣ ਜੂ ਗੱਲ ਉਹਨਾਂ ਦੀ?
ਬਣ ਜੂਗੀ, ਪਹਿਲਾਂ ਪੜ੍ਹ ਲਿਖ ਤਾਂ ਲੈ, ਨਾਲੇ ਤੇਰੇ ਨਾਲ ਕਿਵੇਂ ਉਹ ਹੋ ਗਈ ਉਹਦੀ?
ਮੈਂ ਮੇਰੇ ਨਾਲ ਚਾਚਾ, ਮੈਂ ਭੰਗੜੇ 'ਚ ਲੱਗਿਆ ਸੀ ਕਾਲਜ 'ਚ, ਉਹ ਤਾਂ ਹੁੰਦੀ ਨਹੀਂ ਗੱਦੇ ਵਾਲੀ ਟੀਮ ਜੀ 'ਚ, ਮੈਂ ਭੰਗੜੇ 'ਚ ਸੀਗਾ।
ਹਾਂ। ਅੱਛਾ।
ਉਹ ਕਹਿੰਦੇ ਉਹਨਾਂ ਦੀ ਕਲਾਸ ਦੇ ਵਿੱਚ ਮੇਰਾ ਖੁੰਡਾ ਜਿਹਾ ਰਹਿ ਗਿਆ ਸੀ।
ਹਾਂ।
ਤੇ ਉਹ ਚੱਕਣ ਗਿਆ ਸੀ ਮੈਂ ਤਾਂ, ਮੈਂ ਯਾਰ ਇਸ ਦੀ ਗੱਲ ਜਦੋਂ ਮੈਂ ਆਹ ਸਟੈਪ ਪਾਇਆ ਤੀਗਾ
ਹਾਂ। ਕਣ ਨਾ ਪਾ ਦੀ ਮੇਰੀ ਅੱਖ 'ਚ।
ਤੇ ਉਹ ਤਾਂ ਲੱਟੀ ਗਈ, ਉਹ ਤਾਂ ਬੋਲੀਆਂ ਭੁੱਲ ਗਈ ਗਿੱਧੇ ਚ, ਮੈਂ ਸਟੈਪ ਜਾ ਭੁੱਲ ਗਿਆ।
ਹਾਂ
ਬਸ ਇਹ ਜਿਹੜੀ ਲੜਾਈ ਜੀ ਹੋ ਗਈ, ਕਹਿੰਦੀ ਤੈਂ ਹਰਾਇਆ, ਮੈਂ ਕਿਹਾ ਤੈਂ ਹਰਾਇਆ, ਇੰਨੀ ਜੀ ਨੰਬਰ ਜ਼ਿਆਦੇ ਤਾਂ ਉਹਨੇ ਮੈਨੂੰ।
ਬੈਬਦੀਆਂ ਤੂੰ।
ਵਾਹ ਗੱਲ ਹੀ ਅੱਜ
ਚੱਲ ਚੰਗਾ ਯਾਰ, ਕਿਤੇ ਮੈਂ ਵੀ ਨਾ ਭਾਸ਼ਣ ਜਾ ਭੁੱਲ ਜਾ।
ਆ ਫੋਨ ਆਇਆ ਇੱਕ ਮਿੰਟ,
ਹੋਰ ਮਿੱਟੂ ਕਿਵੇਂ ਆ?
ਹਾਂ, ਵਧੀਆ ਚਾਚਾ, ਵਧੀਆ।
ਠੀਕ ਆ?
ਹਾਂ ਯਾਰ, ਤੁਸੀਂ ਦੱਸੋ, ਠੀਕ ਹੋ?
ਹਾਂ ਠੀਕ ਆ। ਕਿਹਾ ਜਾ ਯਾਰ ਤੁਹਾਡੇ ਪਿੰਡ ਵਾਲਾ?
ਹੋਰ ਚਾਚਾ ਜੀ, ਤੁਹਾਨੂੰ ਪਤਾ ਹੀ ਆ ਬਸ।
ਦੇਖ ਲੈ ਤੂੰ ਕਿਹਾ ਜਾਂ ਕਿਹਾ ਜਾਂ, ਕਿੰਨੀ ਤੇਰੀ ਵਧੀਆ ਸੋਚ ਆ। ਹੋਰ ਫਿਰ ਕਿੱਥੇ ਕੁ ਤੱਕ ਲੱਗਿਆ ਸੰਘਰਸ਼ ਆਪਣਾ?
ਬਸ ਚੱਲੀ ਜਾਂਦਾ ਜੀ ਸੰਘਰਸ਼ ਹਲੇ।
ਔਖਾ ਤਾਂ ਲੰਬਾ ਹੀ ਚੱਲਦਾ ਕੰਮ ਹਨਾ, ਐ ਨੌਕਰੀਆਂ ਦਿੰਦੇ ਨਹੀਂ ਹੈਗੇ ਪੜ੍ਹੇ ਲਿਖਿਆਂ ਨੂੰ।
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ, ਤੁਹਾਨੂੰ ਪਤਾ ਹੀ ਆ ਸਾਰਾ।
ਹੋਰ ਤੂੰ ਤਾਂ ਸ਼ੇਰਾ ਵਧੀਆ ਚੰਗੇ ਰਾਹ ਤੁਰਿਆ ਹੋਇਆ, ਨਹੀਂ ਲੋਕਾਂ ਦੇ ਜਵਾਕ ਤਾਂ ਅੱਜ ਕੱਲ ਤੈਨੂੰ ਪਤਾ ਹੀ ਆ।
ਹਾਂਜੀ।
ਹੋਰ ਫਿਰ ਅੱਜ ਕਿੱਥੇ ਚੱਲਿਆ?
ਅੱਜ ਚਾਚਾ ਜੀ ਚੰਡੀਗੜ੍ਹ ਜਾ ਰਹੇ ਹਾਂ।
ਅੱਛਾ ਚੰਡੀਗੜ੍ਹ।
ਹਾਂਜੀ, ਉੱਥੇ ਧਰਨਾ ਅੱਜ। ਹਾਂਜੀ।
ਹੋਰ ਕਿਰਾਇਆ ਕਰੂਇਆ ਹੈਗਾ?
ਹਾਂਜੀ, ਹੈਗਾ ਕਿਰਾਇਆ।
ਦੇਖ ਲਾ ਮੱਲਾ, ਨਹੀਂ ਮੈਂ ਦੇ ਦਿੰਨਾ।
ਨਹੀਂ, ਹੈਗਾ ਹੀ, ਕੋਈ ਗੱਲ ਨਹੀਂ।
ਕੋਈ ਨਾ ਦੱਸ ਦੇ ਮੈਨੂੰ, ਮੈਨੂੰ ਪਤਾ ਪੁੱਤ ਤੇਰੇ ਪਿਓ ਦਾ ਵੀ ਵਧੀਆ ਬੰਦਾ ਉਹ ਹੈ।
ਚਾਚਾ, ਪਟਿਆਲੇ ਤੱਕ ਦਾ ਹੀ ਆ ਕਿਰਾਇਆ ਮੇਰੇ ਕੋਲ।
ਪਟਿਆਲੇ ਤੱਕ ਦਾ ਤਾਂ ਤੂੰ ਦੱਸ ਦਿਆ ਕਰ ਮੈਨੂੰ, ਮੇਰਾ ਬੌਲਾ ਪੁੱਤ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੋਰ ਕੋਈ ਨਾ ਕੋਈ ਨਾ ਲਾਹ ਫੜ ਲੈ ਜਾ ਪੈਸੇ ਲੈ, ਕੋਈ ਨਾ ਲੈ ਜਾ, ਦਸ ਰੁਪਏ ਦੇ ਦੇ ਮੈਨੂੰ, ਕੋਈ ਨੂੰ ਜਰਦਾ ਲੈਣਾ ਪੈ ਜਾਂਦਾ।
ਨਾ, ਇੰਨੇ ਨਾ ਚਾਚਾ ਜੀ ਪੈਸੇ ਦਿਆ ਕਰੋ ਤੁਸੀਂ। ਨਹੀਂ ਨਹੀਂ, ਕੋਈ ਨਹੀਂ, ਬਸ ਬਸ, ਲੈ ਲਓ, ਕੋਈ ਗੱਲ ਨਹੀਂ।
ਕੋਈ ਨਾ ਕੋਈ ਨਾ ਤਾਂ ਤੂੰ ਲੈ ਜਾ। ਹੋਰ ਸ਼ੇਰਾ?
ਧੰਨਵਾਦ ਚਾਚਾ ਜੀ ਤੁਹਾਡਾ।
ਕਹਿੰਦਾ ਦਸ ਰੁਪਏ ਨੇ।
ਨਾ ਨਾ ਦਸ ਰੁਪਏ ਕਿੱਥੇ ਨੇ, ਕੀ ਕਰਨਾ ਤਾਂ ਹੈ?
ਉਹ ਬਾਸੀ ਵਾਲੇ ਟੁੱਟੇ ਮਾਰਦੇ ਨੇ, ਮਤਲਬ ਹੈ ਨਹੀਂ, ਮਤਲਬ ਵੱਜਿਆ ਹੋਇਆ ਦੋ ਹਜ਼ਾਰ ਦਾ।
ਉਹ ਲੈ ਤੂੰ ਵੀ ਲੈ ਜਾ ਫਿਰ, ਹੌਕਾ ਲਵੇਂਗਾ। ਮੈਨੂੰ ਤਾਂ ਮੇਰੇ ਜਵਾਕਾਂ ਵਰਗੇ ਲੱਗਦੇ ਹੋ ਤੁਸੀਂ ਦੋਨੇ। ਚੰਗਾ ਸ਼ੇਰਾ, ਹਾਂ ਰੱਬ ਭਲੇ ਹੀ ਕਰੂਗਾ।
ਹਾਂਜੀ, ਚੰਗਾ ਚਾਚਾ ਜੀ, ਸਤਿ ਸ਼੍ਰੀ ਅਕਾਲ।
ਹੈ ਚੰਗਾ।
ਠੀਕ ਹੈ ਜੀ।
ਡੜਬਾ ਗਊਸ਼ਾਲਾ ਕੋਲੇ ਭਾਈ ਪਲਟੀਨੇ ਮੋਟਰਸਾਈਕਲਾਂ ਦੀ ਏਜੰਸੀ, ਦੀਵਾਲੀ ਧਮਾਕਾ। ਭਾਈ ਪੁਰਾਣੇ ਮੋਟਰਸਾਈਕਲ ਕਟਾ ਸਕਦੇ ਹੋ ਤੇ ਨਵੇਂ ਮੋਟਰਸਾਈਕਲ ਕੁਛ ਰੁਪਈਏ ਪਾ ਕੇ ਲਿਆ ਸਕਦੇ ਹੋ। ਭਾਈ ਮੌਕਾ, ਇਹ ਸੁਨਹਿਰੀ ਮੌਕਾ ਨਾ ਹੱਥੋਂ ਗਵਾ ਲਿਓ। ਭਾਈ ਪਲਟੀਨੇ ਮੋਟਰਸਾਈਕਲ।
ਮੇਰੀ ਸਾਈਕਲ ਹੀ ਕੱਟ ਕੇ ਮੋਟਰਸਾਈਕਲ ਦੇ ਦੇਣਗੇ।
ਕਿਵੇਂ
ਸਾਈਕਲ ਹੀ ਕੱਟ ਕੇ ਮੋਟਰਸਾਈਕਲ ਦੇ ਦੇਣਗੇ।
ਆਹ ਸਾਈਕਲ ਹੀ ਕੱਟ ਕੇ ਉਹ ਤੂੰ ਮੂੰਹ ਨਾ ਕਟਾ ਲਈ।
ਹਾਂ।
ਭਾਈ ਸੁਨਹਿਰੀ ਮੌਕਾ, ਵਧੀਆ ਅਠੱਤੀ ਸੌ ਰੁਪਏ ਚ ਪਲਟੀਨਾ ਮੋਟਰਸਾਈਕਲ ਕਿਸ਼ਤਾਂ ਨਾਲ ਲੈ ਆਓ। ਭਾਈ ਗੁੱਡੀ, ਭਾਈ ਲੈ ਜਾਓ ਛੇਤੀ ਗਊਸ਼ਾਲਾ ਕੋਲੇ ਦਿੜਬੇ। ਭੈਣਾ ਕਿੱਥੋਂ ਲੱਗ ਗਿਆ ਚੀਚੀ ਕਰਨ ਯਾਰ, ਮੈਨੂੰ ਲੱਗਦਾ ਹਵਾ ਨਿਕਲੀ ਆ ਓਏ। ਨਾ ਬਾਲ ਵੀ ਠੀਕ ਆ। ਹੁਣ ਹਟਿਆ ਓਏ, ਇੱਥੇ ਨੁਕਸ ਇਹਦੇ ਦਿਖਾਉਣਾ ਪਊਗਾ। ਹੈਲੋ ਹੈਲੋ, ਚਲ ਭਾਈ ਪਲਟੀਨੇ ਮੋਟਰਸਾਈਕਲ ਨਜਾਇਜ਼ ਕਿਸ਼ਤਾਂ ਨਹੀਂ ਹੈਗੀਆਂ ਭਾਈ, ਅਠੱਤੀ ਸੌ ਰੁਪਿਆ ਭਰੋ ਤੇ ਪੁਰਾਣਾ ਵੀ ਕਟਾ ਸਕਦੇ ਹੋ। ਆਹੀ ਘਰ ਆ ਉਹਨਾਂ ਦਾ, ਉਹਦਾ ਕੰਮ ਜਾ ਕਰ ਦਈਏ ਬੱਚੀਏ ਦਾ।
ਹੈਲੋ ਭਾਈ, ਆ ਜਿਹੜੀ ਖਾਤਾ ਭਾਈ ਆਹ ਮੁੰਡੇ ਰਟੋਲਾ ਵਾਲੇ ਵੱਲੋਂ ਆਇਆ। ਆਹ ਜਿਹੜਾ ਸਮਾਨ ਗਿਆ ਹੋਇਆ ਭਾਈ ਉਹਦੇ ਕਿ ਨਹੀਂ, ਉਹ ਸਮਾਨ ਮੰਗਦਾ ਭਾਈ ਮੁੰਡਾ ਜਿਹੜਾ ਗੰਨਿਆਂ ਨਾਲ ਕੁੱਟਿਆਗਾ। ਆ ਉਰੇ ਪਿਆ ਭਾਈ ਪਾਥੀ ਥੱਲੇ, ਆ ਦੂਜੀ ਪਾਥੀ ਛੱਡ ਕੇ ਭਾਈ ਤੀਜੀ ਥੱਲੇ ਪਿਆ, ਚੱਕ ਲਈ।
ਹਾਂ ਬਾਈ, ਕੀ ਗੱਲ ਹੋ ਗਈ?
ਨਾ ਨਾ ਕੁਛ ਨਹੀਂ ਭਾਈ, ਇਹਦਾ
ਨਾਲੇ ਯਾਰ ਬਾਈ ਤੂੰ ਗੱਲਾਂ ਦੀ ਪਾਥੀ ਪੁੱਥੀ ਥੱਲੇ ਕੁਛ ਦੱਬਣ ਦੀ ਗੱਲ ਕਰ।
ਨਾ ਨਾ ਇਹਦਾ ਭਾਈ ਇੱਧਰ ਪੱਥਿਆ ਕਰੋ ਨਾ, ਇੱਥੇ ਰਾਹ ਦੇ ਵਿੱਚ ਔਖਾ ਮਹਾ। ਹਾਂ,
ਅੱਛਾ, ਨਾਲੇ ਗੰਨੇ ਗੁੰਨੇ ਦੀ ਕੀ ਗੱਲ ਕਰ ਰਿਹਾ ਸੀ? ਗੰਨੇ ਨਾਲ ਕੌਣ ਕੁੱਟਿਆ?
ਉਹ ਗੰਨੇ ਨਾਲ ਨਹੀਂ ਭਾਈ, ਜਿਹੜਾ ਬਣਾ ਹੈਗਾ ਆ ਲੈ ਲੈਣ ਵਾਲੇ, ਇਹ ਗੰਨੇ ਵਾਲੀ ਰੇਹੜੀ ਲਵੇ ਹੈਗਾ ਦੜਬੇ। ਹਾਂ, ਇਹ ਸ਼ੋਰੂਮ ਨਵਾਂ ਖੁੱਲਿਆ ਹੈਗਾ।
ਅੱਛਾ ਅੱਛਾ, ਕੋਈ ਗੱਲ ਨਹੀਂ, ਉਹ ਤਾਂ ਅਸੀਂ ਲਿਆਵਾਂਗੇ।
ਹਾਂ,
ਚੱਲ ਤੂੰ ਹੁਣ ਤੂੰ ਨਿਕਲ ਤੂੰ ਇੱਥੋਂ।
ਕੋਈ ਨਾ ਕੋਈ ਨਾ, ਤਾਂ ਭਾਈ ਮੈਂ ਬੋਲਦਾ ਜਦੋਂ ਪੂਰਨ ਭਗਤ ਆਇਆ, ਪੂਰਨ ਭਗਤ।
ਕੋਈ ਗੱਲ ਨਹੀਂ, ਲਿਆਵਾਂਗੇ।